ਰਾਸਤੇ 'ਚ ਆਉਂਦੇ ਸਮੇਂ ਟੁੱਟ ਗਿਆ ਵੀਰੇ।
ਕਿੰਨੇ ਵਜੇ ਤੁਰੇ ਸੀ ਤੁਸੀਂ ਘਰੋਂ?
ਭਾਨੇ ਸਿੱਧੂ ਤੇ ਝੂਠੇ ਤੁਸੀਂ।
ਹਾਂਜੀ, ਬਾਈ ਭਾਨੇ ਸਿੱਧੂ ਦੇ ਘਰੇ ਖੜੇ ਆ ਤੇ ਬਾਈ ਭਾਨੇ ਸਿੱਧੂ ਦੇ ਘਰੇ ਉਹ ਮੁੰਡਾ ਆਇਆ ਹੈ, ਜਿਹੜਾ ਇੱਕ ਫਰੂਟ ਦੀ ਸ਼ਾਪ ਤੇ ਕੰਮ ਕਰਦਾ ਹੈ ਤੇ ਮੈਨੂੰ ਲੱਗਦਾ ਵੀ ਬਾਹਠ ਡੇਢ ਸੌ ਕਿਲੋਮੀਟਰ ਤੋਂ ਆਇਆ ਬਾਈ।
ਹਾਂ, ਡੇਢ ਸੌ ਪਲੱਸ ਹੀ ਆ ਮੈਨੂੰ ਲੱਗਦਾ ਜਗਰਾਉਂ।
ਠੀਕ ਹੈ। ਤੇ ਕਿੱਥੋਂ ਤੁਸੀਂ ਜਗਰਾਉਂ ਤੋਂ ਆਏ ਹੋ?
ਹਾਂਜੀ ਵੀਰੇ, ਗੁਰੂ ਸਰ ਕੇ ਮੇਰਾ ਪਿੰਡ ਆ।
ਹੂੰ।
ਮੇਰਾ ਨਾਮ ਮਨਜੋਤ ਸਿੰਘ ਆ ਵੀਰੇ।
ਤੇ ਇੱਥੇ ਆਉਣ ਦਾ ਅੱਜ ਹੁਣ ਕਿਵੇਂ ਸਬੱਬ ਬਣਿਆ ਵੀ ਸਾਈਕਲ ਤੇ ਸਾਈਕਲ ਦਾ ਆਹ ਟੁੱਟ ਰਿਹਾ ਸਾਈਕਲ ਦਾ ਤੇਰੇ ਦਾ ਕੀ ਪਿਛਲਾ ਬ੍ਰੇਕ ਹੈਗੇ ਇਹ?
ਹਾਂਜੀ ਵੀਰੇ। ਹਾਂਜੀ ਹਾਂਜੀ ਵੀਰੇ, ਰਾਤ ਰਾਤ ਤੇ ਰਾਸਤੇ 'ਚ ਆਉਂਦੇ ਸਮੇਂ ਟੁੱਟ ਗਿਆ ਵੀਰੇ।
ਪਿਛਲਾ। ਕਿੰਨੇ ਵਜੇ ਤੁਰੇ ਸੀ ਤੁਸੀਂ ਘਰੋਂ?
ਮੈਂ ਵੀਰੇ ਸਾਢੇ ਦਸ ਤੁਰਿਆ ਸੀਗਾ ਸੁਬਾਹ, ਮੈਂ ਪੰਜ ਕੁ ਵਜੇ ਪਹੁੰਚ ਗਿਆ ਸੀਗਾ ਇੱਥੇ ਭਾਨੇ ਬਾਈ ਕੇ ਘਰੇ।
ਸਵੇਰੇ। ਨਹੀਂ, ਉਰੇ ਆਉਣ ਦਾ ਕਿਵੇਂ ਸਬੱਬ ਬਣਿਆ? ਬਾਈ ਤਾਂ ਮੰਨ ਕੇ ਚਲੋ ਹਲੇ ਜੇਲ੍ਹ 'ਚ ਹੈ ਤੇ ਹਲੇ ਠੀਕ ਹੈ ਦਸ ਤਰੀਕ ਤੱਕ ਆਉਣਾ ਬਾਈ ਨੇ। ਤੁਸੀਂ ਪਹਿਲਾਂ ਧਰਨੇ ਤੇ ਪਹੁੰਚਣ ਦੀ ਬਜਾਏ ਉਰੇ ਧਰਨੇ ਤੇ ਆਏ ਸੀ ਪਹਿਲਾਂ, ਦੋ ਵਾਰੀ ਲੱਗੇ?
ਹਾਂਜੀ ਹਾਂਜੀ। ਪਹਿਲਾਂ ਵੀਰੇ ਮੈਂ ਤਿੰਨ ਤਰੀਕ ਨੂੰ ਆਉਣਾ ਸੀਗਾ, ਤਿੰਨ ਤਰੀਕ ਨੂੰ ਮੈਨੂੰ ਸ਼ੋਪ ਤੋਂ ਛੁੱਟੀ ਨਹੀਂ ਮਿਲੀ, ਤਾਂ ਕਰਕੇ ਫਿਰ ਵੀ ਮੈਂ ਅੱਜ ਆਇਆ ਗਾ।
ਹੂੰ। ਹੂੰ। ਠੀਕ ਹੈ।
ਮੈਂ ਕਿਹਾ ਚੱਲ ਫੈਮਿਲੀ ਨੂੰ ਮਿਲਦੇ ਹਾਂ ਜਾ ਕੇ।
ਠੀਕ ਹੈ, ਠੀਕ ਹੈ।
ਹਾਂਜੀ ਵੀਰੇ।
ਵੀ ਬਾਈ ਦੀਆਂ ਵੀਡੀਓ ਵੀਡੀਓ ਦੇਖਦੇ ਹੋ ਤੁਸੀਂ?
ਹਾਂਜੀ ਹਾਂਜੀ ਵੀਰੇ।
ਕਿਹੜੀਆਂ ਗੱਲਾਂ ਚੰਗੀਆਂ ਲੱਗਦੀਆਂ ਨੇ ਭਾਨੇ ਦੀਆਂ?
ਜਦੋਂ ਵੀਰੇ ਮੈਂ ਭਾਨੇ ਬਾਈ ਦੀਆਂ ਰੀਲਾਂ ਦੇਖਦਾ ਨਾ, ਮੈਨੂੰ ਜੋਸ਼ ਆਉਂਦਾ ਵੀਰੇ ਭਾਨੇ ਬਾਈ ਦੀਆਂ ਰੀਲਾਂ ਦੇਖ ਕੇ।
ਹੂੰ। ਹੂੰ।
ਜਿਵੇਂ ਹੁਣ ਨਾ ਭਾਨੇ ਬਾਈ ਹੁਣੀ ਵੀ ਏਜੰਟਾਂ ਤੋਂ ਪੈਸੇ ਹਨਾ ਵੀ ਕਢਵਾਉਂਦੇ ਆ, ਮੈਨੂੰ ਉਵੇਂ ਵੀਰੇ ਜੋਸ਼ ਆਉਂਦਾ ਗਾ।
ਹੂੰ।
ਮੈਂ ਪਹਿਲਾਂ ਵੀ ਮਿਲਣਾ ਸੀਗਾ ਭਾਨੇ ਵੀਰੇ ਨੂੰ ਵੀ, ਮੈਂ ਕਿਹਾ ਸੀ ਚੱਲ ਮੈਂ ਭਾਨੇ ਵੀਰੇ ਨਾਲ ਫੋਟੋ ਕਰਾਊਂਗਾ ਜਾ ਕੇ, ਅਤੇ ਜਾਣ ਨੂੰ ਵੀ ਹੈ ਨਾ ਆਹ ਹੋ ਗਿਆ ਆਪਣਾ ਕੰਮ, ਪੁਲਿਸ ਨੇ ਚੱਕ ਲਿਆ ਭਾਨੇ ਵੀਰੇ ਨੂੰ।
ਠੀਕ ਹੈ। ਤੇ ਬਾਈ ਭਾਨੇ ਦਾ ਕਲਰ ਵੀ ਬਲੈਕ ਹੀ ਉਹਨੂੰ ਪਸੰਦ ਹੈ, ਸ਼ਾਇਦ ਤੁਹਾਨੂੰ ਪਤਾ ਹੋਵੇ, ਪਤਾ ਨਹੀਂ, ਨਹੀਂ ਪਤਾ ਹੈ, ਪਤਾ ਨਹੀਂ ਪਤਾ ਹੈ।
ਹਾਂਜੀ ਹਾਂਜੀ।
ਤੇ ਇੱਕ ਗਾਣੇ ਗੁਣੇ ਦਾ ਗੱਲ ਕਰ ਰਹੇ ਸੀ ਤੁਸੀਂ, ਉਹ ਕੀ?
ਹਾਂਜੀ ਵੀਰੇ, ਗਾਣਾ ਲਿਖਿਆ ਸੀਗਾ ਭਾਨੇ ਬਾਈ 'ਤੇ ਵੀਰੇ।
ਭਾਨੇ ਬਾਈ ਤੇ?
ਹਾਂਜੀ ਵੀਰੇ।
ਸੁਣਾ ਨਾ ਫਿਰ ਤਾਂ ਯਾਰ।
ਸੁਣਾਉਣਾ ਵੀਰੇ, ਇੱਕ ਮਿੰਟ।
ਕੱਢ ਯਾਰ, ਇਹਦਾ ਤੂੰ ਕਮਾਲ ਹੀ ਕਰਤੀ ਯਾਰ। ਬਾਕੀ ਮੁੰਡਾ ਦੇਖੋ ਵੀ ਕਿੱਡੀ ਦੂਰੋਂ ਆਇਆ।
ਤੇ ਬਾਈ ਕਹਿੰਦਾ ਕੰਧ।
ਓਏ ਸਾਈਕਲ ਨਹੀਂ, ਸਾਈਕਲ ਤੇ ਸੱਚ ਕਾਹਤੋਂ ਆਇਆ? ਬੱਸ ਬੁੱਸ ਤੇ ਕਿਉਂ ਨਹੀਂ ਆਇਆ ਜਾਂ ਮੋਟਰਸਾਈਕਲ ਹੈ ਨਹੀਂ?
ਹੈਗਾ ਵੀਰੇ, ਮੋਟਰਸਾਈਕਲ ਹੈਗਾ ਗਾ, ਪਰ ਮੈਂ ਕਿਹਾ ਵੀ ਮੈਂ ਸਾਈਕਲ 'ਤੇ ਹੀ ਮਿਲਣਾ ਗਾ ਫੈਮਿਲੀ ਨੂੰ।
ਹਾਂ। ਅੱਛਾ, ਠੀਕ ਹੈ।
ਹਾਂਜੀ ਵੀਰੇ।
ਲੈ ਚਲੋ ਵੀਰੇ ਕੱਢੋ ਕਰਾਂ ਗਾਣਾ ਸੁਣਾਓ ਕਿਹੜਾ ਤੁਸੀਂ ਲਿਖਿਆ ਹੋਇਆ। ਕਮਾਲ ਦੀ ਗੱਲ ਹੈ ਯਾਰ, ਬੰਦਿਆਂ ਦੀ ਹਰੇਕ ਬੰਦੇ ਦਾ ਅਲੱਗ-ਅਲੱਗ ਉਹ ਹੁੰਦਾ। ਤੁਸੀਂ ਆਪ ਲਿਖਿਆ ਇਹ?
ਹਾਂਜੀ ਵੀਰੇ।
ਠੀਕ ਹੈ, ਐਵੇਂ ਨਾ ਯਾਰ ਮੈਂ ਕਿਸੇ ਦਾ ਲੀਕ ਲੂਕ ਨਾ ਕਰ ਦਿਓ ਕਿਤੇ ਗਾਣਾ।
ਨਾ ਨਾ ਵੀਰੇ।
ਠੀਕ ਹੈ, ਲੈ ਸੁਣਾਓ ਬਈ ਫਿਰ।
ਸਾਰੇ ਸੁਣਾਦਾ ਵੀਰੇ ਦੋ ਪੈਰੇ।
ਹਾਂ ਬਾਈ ਸੁਣਾਓ ਕੋਈ ਨਾ।
ਪਹਿਲਾਂ ਦੀਪ ਸਿੱਧੂ ਸੰਦੀਪ ਮਾਰਿਆ, ਫਿਰ ਸਿੱਧੂ ਮੂਸੇਵਾਲਾ ਜੀ। ਪੰਜਾਬ 'ਚ ਇਹੋ ਕਲਯੁੱਗ ਚੱਲਦਾ, ਰਲੇ ਕੁੱਤੇ ਚੋਰ ਵੀ ਸਾਰੇ ਜੀ। ਬਸ ਇਸੇ ਕਰਕੇ ਤੇਰੇ ਨਾਂ ਸਾਡੀ ਬਣਦੀ ਨੀ ਸਰਕਾਰੇ ਨੀ। ਹੁਣ ਭਾਨੇ ਸਿੱਧੂ ਤੇ ਝੂਠੇ ਤੁਸੀਂ ਇਲਜ਼ਾਮ ਕਿਉਂ ਲਾਤੇ ਵੀ? ਉਹਨੇ ਲੱਖਾਂ ਰੁਪਈਏ ਲੋਕਾਂ ਦੇ ਫਸੇ ਏਜੰਟਾਂ ਕੋਲੋਂ ਕਢਾਤੇ ਜੀ। ਪੰਜਾਬ ਦੇ ਕਿੰਨੇ ਸੂਰਮੇ ਦੱਸ ਕਿਉਂ ਸਰਕਾਰੇ ਮਾਰੇ ਵੀ? ਬਸ ਇਸੇ ਕਰਕੇ ਤੇਰੇ ਨਾਂ ਸਾਡੀ ਬਣਦੀ ਨੀ ਸਰਕਾਰੇ ਨੀ।
ਹੁਣ ਤੁਸੀਂ ਅੱਜ ਰਾਤ ਨੂੰ ਇੱਥੇ ਹੀ ਰਹਿਣਾ, ਕੱਲ ਨੂੰ ਫਿਰ ਛੁੱਟੀ ਛਾਟੀ ਲੈ ਕੇ ਆਏ ਹੋ ਕੱਲ ਵਾਸਤੇ?
ਹਾਂਜੀ ਵੀਰੇ। ਹਾਂਜੀ, ਕੱਲ੍ਹ ਨੂੰ ਵੀਰੇ ਮੈਂ ਜਾਣਾ ਮਾਨਸੇ ਬਈ।
ਹੂੰ, ਮਾਨਸਾ ਕਿਵੇਂ?
ਹਾਂਜੀ, ਸਿੱਧੂ ਮੂਸੇਵਾਲੇ ਦੇ ਪਿੰਡ ਜਾਣਾ ਵੀਰੇ ਮੈਂ।
ਅੱਛਾ, ਬਾਈ ਦੇ ਪਿੰਡ ਹਵੇਲੀ 'ਚ।
ਹਾਂਜੀ ਵੀਰੇ।
ਠੀਕ ਹੈ। ਨਹੀਂ ਕੱਲ ਦੀ ਛੁੱਟੀ ਲੈ ਕੇ ਆਏ ਹੋ?
ਹਾਂਜੀ ਵੀਰੇ, ਕੱਲ੍ਹ ਦੀ ਛੁੱਟੀ ਲੈ ਕੇ।
ਫਿਰ ਸ਼ਾਮ ਤੱਕ ਪਹੁੰਚ ਜਾਓਗੇ ਘਰੇ?
ਹਾਂਜੀ ਵੀਰੇ, ਸ਼ਾਮ ਤੱਕ ਘਰੇ ਪਹੁੰਚ ਜਾਂਗੇ ਵੀਰੇ।
ਸਾਈਕਲ ਤੇ ਹੀ ਕਰੋਗੇ ਸਾਰਾ ਸਫ਼ਰ?
ਹਾਂਜੀ ਵੀਰੇ।
ਤੇ ਦੇਖ ਲਓ ਵੀ ਮੁੰਡੇ ਨੇ।
ਕੋਈ ਦਿੱਕਤ ਤਾਂ ਨਹੀਂ ਰਾਹ 'ਚ ਤੈਨੂੰ?
ਨਾ ਵੀਰੇ, ਕੋਈ ਨਹੀਂ ਆਈ ਵੀਰੇ।
ਰੋਟੀ ਰੂਟੀ ਹੁਣ ਖਾਣੀ ਹੈ ਕਿ ਖਾ ਲਈ ਹਲੇ?
ਹਾਂਜੀ ਹਾਂਜੀ, ਰੋਟੀ ਖਾ ਲਈ ਵੀਰੇ।
ਠੀਕ ਹੈ, ਵਧੀਆ ਕੋਆਪਰੇਟ ਕਰਿਆ ਸਾਰਿਆਂ ਨੇ?
ਹਾਂਜੀ ਹਾਂਜੀ ਵੀਰੇ।
ਪੁੱਛ ਕੇ ਆਏ ਸੀ ਘਰ ਕਿ ਕਿਵੇਂ?
ਮੈਂ ਵੀਰੇ ਇੱਥੋਂ ਕੋਟ ਦਿੰਨੇ ਦਾ ਪਹਿਲਾਂ ਤਾਂ ਮੈਂ ਲੋਕੇਸ਼ਨ ਲਾ ਲਈ ਸੀਗੀ ਵੀਰੇ ਰਾਹ ਚੋਂ ਘਰ, ਪਰ ਮੈਂ ਇੱਥੇ ਆ ਕੇ ਪੁੱਛਿਆ ਵੀਰੇ।
ਓਕੇ। ਤੇ ਕਿੰਨਾ ਕੁ ਟਾਈਮ ਰੁਕੇ ਰਸਤੇ ਦੇ ਵਿੱਚ, ਕਿੰਨੇ ਘੰਟੇ ਲੱਗ ਗਏ? ਸਹੀ ਦਸ ਸਾਢੇ ਕੁ ਦਸ ਵਜੇ ਤੁਰੇ ਹੋਏ, ਕਿੰਨੇ ਵਜੇ ਆ ਗਏ ਸੀ?
ਮੈਂ ਵੀਰੇ ਪੰਜ ਕੁ ਵਜੇ ਇੱਥੇ ਪਹੁੰਚ ਗਿਆ ਸੀਗਾ ਵੀਰੇ।
ਰੁਕੇ ਸੀ ਰਸਤੇ 'ਚ?
ਹਾਂਜੀ, ਰਾਸਤੇ 'ਚ ਵੀਰੇ ਮੈਂ ਤਿੰਨ ਚਾਰ ਵਾਰੀ ਰੁਕਿਆ ਵੀਰੇ, ਪੈਟਰੋਲ ਪੰਪ 'ਤੇ ਪਾਣੀ ਪੂਣੀ ਪੀਤਾ।
ਠੀਕ ਹੈ।
ਸੁਬਾਹ ਮੈਂ ਬਸ ਇਕੱਲੀ ਚਾਹ ਪੀ ਕੇ ਤੁਰਿਆ ਵੀਰੇ ਘਰੋਂ।
ਠੀਕ ਹੈ, ਹੁਣ ਹੋ ਸਕਦਾ ਵੀ ਲਗਭਗ ਬਾਈ ਦੀ
ਹਾਂਜੀ ਵੀਰੇ।
ਇਹ ਬਾਈ ਵੀ ਜਗਰਾਉਂ ਤੋਂ ਆਇਆ, ਜਿਹੜਾ ਇੱਕ ਦਿਨ ਪਹਿਲਾਂ ਮੁੰਡਾ ਆਇਆ ਸੀ ਉਹ ਵੀ ਉਧਰਲੀ ਸਾਈਡ, ਲੁਧਿਆਣੇ ਸਾਈਡ ਦੇ ਨਕੋਦਰ ਦਾ ਸੀ।
ਡੇਟ। ਉਹ ਵੀ ਸਾਈਕਲ ਤੇ ਆਇਆ ਸੀ। ਤੇ ਦਸ ਤਰੀਕ ਨੂੰ ਪਹੁੰਚੋਗੇ ਫਿਰ
ਹਾਂਜੀ, ਉਹ ਨਕੋਦਰ ਦਾ ਸੀ ਵੀਰੇ। ਹਾਂਜੀ ਵੀਰੇ, ਦਸ ਤਰੀਕ ਨੂੰ ਪਹੁੰਚਾਂਗੇ ਵੀਰੇ।
ਫੋਟੋ ਕਰਾਉਣ ਵਾਸਤੇ?
ਹਾਂਜੀ ਵੀਰੇ, ਪਹੁੰਚਾਂਗੇ।
ਠੀਕ ਹੈ, ਤੇ ਠੀਕ ਹੈ ਜੀ, ਦੇਖ ਲਓ ਵੀ ਯਾਰ ਕਿੱਡੀ ਦੂਰੋਂ ਦੂਰੋਂ ਬਾਈ ਨੂੰ ਪਿਆਰ ਕਰਦੇ ਨੇ ਲੋਕ। ਚੰਗੇ ਕੰਮਾਂ ਨੂੰ ਤੇ ਸੱਚ ਨੂੰ ਹੀ ਪਿਆਰ ਕਰਦੇ ਨੇ। ਤੁਹਾਨੂੰ ਕਿਵੇਂ ਲੱਗਿਆ ਤੁਸੀਂ ਵੀ ਦੇਖ ਲਿਓ ਤੇ ਵੀਡੀਓ ਸ਼ੇਅਰ ਕਰ ਦਿਓ।